ਹਾਂ ਵੀ ਸਤਿ ਸ੍ਰੀ ਅਕਾਲ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਭੈਣੀ ਜੱਸਾ ਵਿਖੇ ਨਗਰਕੀਰਤਨ ਕੱਢਿਆ ਜਾ ਰਿਹਾ, ਉਹਦੇ ਸੰਬੰਧ ਚ ਜਲੇਬੀਆਂ ਦਾ ਲੰਗਰ ਲਾਇਆ ਧਰਮਸ਼ਾਲਾ ਤੋਂ। ਦਿਖਾਉਂਦੇ ਤੁਹਾਨੂੰ, ਪ੍ਰਬੰਧਕਾਂ ਵੱਲੋਂ ਪੂਰਾ ਵਧੀਆ ਪ੍ਰਬੰਧ ਆ। ਬੈਠੇ ਨੇ ਸਾਰੇ ਪ੍ਰਬੰਧਕ, ਜਲੇਬੀਆਂ ਦਾ ਲੰਗਰ ਚੱਲ ਰਿਹਾ ਪੂਰਾ ਸੁਬਾਹ ਤੋਂ। ਚਾਹ, ਜਲੇਬੀਆਂ ਗਰਮਾ ਗਰਮ। ਦੇਖੋ ਜੀ, ਦਿਖਾਉਣਾ ਜੀ ਤੁਹਾਨੂੰ ਸਾਰੀਆਂ। ਬਾਕੀ ਆਪਾਂ ਲਾਈਵ ਚਲਾਵਾਂਗੇ ਸਾਰਾ ਜਦੋਂ ਨਗਰਕੀਰਤਨ ਆ ਗਿਆ। ਆਹ ਦੇਖੋ, ਗਰਮਾ ਗਰਮ ਜਲੇਬੀ। ਜਲੇਬੀ ਪੂਰੀ ਵਧੀਆ ਗਰਮਾ ਗਰਮ। ਸਾਰੇ ਆਏ ਸਾਲ ਲਾਇਆ ਜਾਂਦਾ ਲੰਗਰ ਜੀ, ਸਾਰੇ ਪ੍ਰਬੰਧਕਾਂ ਵੱਲੋਂ ਰਲ ਕੇ, ਕਿਉਂਕਿ ਸਾਹਿਬਜ਼ਾਦਿਆਂ ਦੇ ਦਿਨ ਨੇ ਲੰਘ ਕੇ ਗਏ ਨੇ। ਹੁਣ ਉਧਰ ਚਾਹ ਬਣ ਰਹੀ ਹੈ, ਅੰਦਰ ਜਲੇਬੀਆਂ ਸਟੋਰ ਨੇ ਗਈਆਂ ਜਿਹੜੀਆਂ। ਬਾਕੀ ਹੁਣ ਸਾਰਾ ਦਿਖਾਉਣਾ ਹੈ। ਬੱਗਾ ਪੀਵੀ ਉੱਨੀ, ਬੱਗਾ ਪੀਵੀ ਉੱਨੀ ਆ ਪਈਆਂ ਨੇ ਜੀ ਸਟੋਰ ਕਰੀਆਂ ਬਾਕੀ ਜਲੇਬੀਆਂ, ਕਿਉਂਕਿ ਜਦੋਂ ਸੰਗਤ ਆਊ ਸਾਰੀਆਂ ਸੰਗਤਾਂ ਨੂੰ ਵਰਤਾਈਆਂ ਜਾਣਗੀਆਂ। ਆਏ ਸਾਲ ਲਗਾਇਆ ਜਾਂਦਾ ਲੰਗਰ ਪਿੰਡ ਭੈਣੀ ਜੱਸਾ, ਜ਼ਿਲ੍ਹਾ ਬਰਨਾਲਾ। ਬਾਕੀ ਸੇਵਾਦਾਰ ਤੁਸੀਂ ਦੇਖ ਹੀ ਚੁੱਕੇ ਹੋ ਸੇਵਾ ਕਰਦੇ ਹੋਏ। ਆ ਦੇਖੋ ਜੀ, ਦੇਖੋ ਦੁੱਧ ਨੂੰ ਉਬਾਲੀ ਆ ਰਹੀ ਹੈ, ਚਾਹ ਬਣੂਗੀ ਇਹਦੀ, ਕਿਉਂਕਿ ਫੇਰ ਹੀ ਹੋਆ। ਪੂਰਾ ਪ੍ਰਬੰਧ ਕਰਿਆ ਹੋਇਆ, ਸੇਵਾਦਾਰ ਸਾਰੇ ਆਪਣੀ ਡਿਊਟੀਆਂ ਤੇ ਹਾਜ਼ਰ ਬੈਠੇ ਨੇ। ਬਾਕੀ ਤੁਹਾਨੂੰ ਦਿਖਾਉਣੇ ਆ ਬਾਹਰੇ ਵੀ ਬੈਠਣ ਨੂੰ ਤੱਪੜ ਤੁੱਪੜ ਪੂਰੇ ਵਧੀਆ ਵਿਛਾਵਾਂਗੇ। ਆ ਪਏ ਨੇ ਤੱਪੜ ਲਿਆਤੇ ਤੇ ਸੰਗਤਾਂ ਥੱਲੇ ਬਹਿ ਕੇ ਵੀ ਨਾ ਉਹ ਕਰਨ, ਪੂਰੀ ਮਰਿਆਦਾ ਨਾਲ।
ਆ ਗਿਆ ਕਾਨੇ ਕੇ ਬੋਰਡ। ਇੱਧਰ ਦੇਖ ਲਓ, ਪ੍ਰਬੰਧ ਪੂਰਾ ਸਾਰੇ ਤੇ ਤੱਪੜ ਵਸਾ ਕੇ ਇੱਥੇ ਲੰਗਰ ਛਕਾਇਆ ਜਾਊ ਜਲੇਬੀਆਂ ਦਾ। ਆਹ ਡਾਈ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ, ਬੱਗਾ ਪੀਵੀ ਉੱਨੀ। ਵਾਹਿਗੁਰੂ ਜੀ ਲਿਖ ਕੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।